ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ, ਤੁਸੀਂ ਪੱਕੇ ਕਿਉਂ ਨਹੀਂ ਕੀਤੇ? ਪੰਜਾਬ ਦੇ ਮੁੱਖ ਮੰਤਰੀ ਇੱਕੀ ਵਾਰ ਲਿਖਤੀ ਮੀਟਿੰਗਾਂ ਦੇ ਕੇ, ਤੁਹਾਡੇ ਸਾਹਮਣੇ ਅਸੀਂ ਪਰਿਵਾਰਾਂ ਸਮੇਤ ਧਰਨੇ ਲਾਉਂਦੇ ਰਹੇ ਆ, ਸਾਨੂੰ ਲਿਖਤੀ ਆਹੀ ਪ੍ਰਸ਼ਾਸਨ ਮੀਟਿੰਗਾਂ ਦਿੰਦਾ ਰਿਹਾ, ਪਰ ਜਦੋਂ ਅਸੀਂ ਮੀਟਿੰਗ ਲਈ ਜਾਂਦੇ ਉੱਥੇ ਤਾਂ ਮੀਟਿੰਗ ਨਹੀਂ ਕੀਤੀ ਜਾਂਦੀ, ਜਿਸ ਦੇ ਕਾਰਨ ਅੱਜ ਠੇਕਾ ਸਮੂਹ ਠੇਕਾ ਮੁਲਾਜ਼ਮਾਂ ਦੇ ਵਿੱਚ ਇਹ ਭਾਰੀ ਰੋਸ ਆ ਵੀ ਜਦੋਂ ਤੱਕ ਮੁੱਖ ਮੰਤਰੀ ਸਾਹਿਬ ਬਹਿੰਦੇ ਨਹੀਂ ਹੈਗੇ, ਆਊਟਸੋਰਸਿੰਗ ਵਾਲਿਆਂ ਨੂੰ ਰੈਗੂਲਰ ਨਹੀਂ ਕਰਦੇ ਹੈਗੇ, ਉਦੋਂ ਤੱਕ ਇਹ ਸੰਘਰਸ਼ ਜਾਰੀ ਰੱਖਿਆ ਜਾਊਗਾ।
ਔਰ ਇੱਕੀ ਵਾਰੀ ਸਾਨੂੰ ਮੀਟਿੰਗਾਂ ਦੇ ਕੇ ਸੀਐਮ ਭਗਵੰਤ ਮਾਨ ਦੇਖੋ ਖਰਚਾ ਕਰਕੇ ਸਾਡੀਆਂ ਕਿੱਡੀਆਂ ਕੁ ਬੜੀਆਂ ਤਨਖਾਹਾਂ ਹੈ, ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਏ ਤਨਖਾਹ ਹੈ ਸਾਡੀ।
ਤੁਸੀਂ ਕਹਿੰਦੇ ਹੋ ਵੀ ਯੂਥ ਦੇ ਪ੍ਰਧਾਨ ਦਾ ਵੀ ਲਾ ਵੀ ਮੈਂ, ਪਰ ਸਾਨੂੰ ਲਿਖਤੀ ਦੇ ਕੇ ਮੁੱਕਰ ਗਈ, ਤੁਹਾਡਾ ਵਿਸ਼ਵਾਸ ਕਿਵੇਂ ਕਰੀਏ?
ਤੁਹਾਡਾ ਕਿਵੇਂ ਲੈਟਰ ਪੈਡ ਤੇ ਮੀਟਿੰਗ ਆਈ ਪ੍ਰਸ਼ਾਸਨ ਡਿਪਟੀ ਡਾਇਰੈਕਟਰ ਨੇ ਸਾਨੂੰ ਲਿਖਤੀ ਮੀਟਿੰਗਾਂ ਦੇ ਦਿੱਤੀਆਂ ਸਾਨੂੰ।
ਉਹਦਾ ਛੋਟਾ ਉਹਦਾ ਹੀ ਛੋਟਾ।
ਹੁਣ ਪ੍ਰਸ਼ਾਸਨ ਵੀ ਕੀ ਕਰੇ? ਪ੍ਰਸ਼ਾਸਨ ਲਿਖ ਕੇ ਦਿੰਦਾ ਸਾਨੂੰ, ਜਿਹਦਾ ਮੈਜਿਸਟ੍ਰੇਟ ਲਿਖ ਕੇ ਦਿੰਦਾ।
ਜਿਹੜਾ ਕਹਿੰਦੀ ਐਮਐਸਪੀ ਦੇਤੀ ਉਹੀ ਆ ਜਿਹੜੀ ਇਹ ਟੇਬਲ ਤੇ ਮਾਰਦੀ ਥਾਪੀ ਵੀ ਐਮਐਸਪੀ ਦਊਂਗੀ, ਲੈ ਦੇ ਦੇਵੇ। ਅੱਜ ਇਹ ਕਹਿੰਦੀ ਵੀ ਐਮਐਸਪੀ ਦਊਂ, ਭਗਵੰਤ ਮਾਨ ਕਹਿੰਦਾ ਮੈਂ ਦੇ ਨਹੀਂ ਸਕਦਾ। ਇਹਨਾਂ ਦੇ ਬਿਆਨ ਨਹੀਂ ਰਲਦੇ।
ਬਾਪੂ ਕਹਿੰਦੇ ਮੁੜ ਕੇ ਵੀ ਸਾਡੀ ਸਾਰ ਨਹੀਂ ਦਿੰਦੇ ਹੈਗੇ।
ਵੀਰੇ ਆਹ ਸਮਝਾ ਦੇਵੇ, ਆਹ ਤਾਂ ਪੰਜਾਬ ਦੇ ਅੰਡਰ ਆ।
ਇਹਨਾਂ ਦੀ ਪਹਿਲਾਂ ਬਾਨਵੇਂ
ਸਾਡਾ ਤਿੰਨ ਸੌ ਬੰਦਾ ਮਰ ਗਿਆ।
ਜਿਹੜੇ ਬਾਨਵੇਂ ਵਿਧਾਇਕ ਨਹੀਂ ਹੈਗੇ, ਇਹਨਾਂ ਦੀ ਕੋਈ ਸਲਾਹ ਨਹੀਂ ਹੈਗੀ।
ਸਾਡਾ ਲਾਈਨਾਂ ਤੇ ਮਰ ਗਿਆ, ਅਸੀਂ ਕਿੱਧਰ ਨੂੰ ਜਾਈਏ?
ਕੁਲਦੀਪ ਧਾਲੀਵਾਲ ਕੁਛ ਕਹਿ ਰਿਹਾ ਹੈ, ਭਗਵੰਤ ਮਾਨ
ਜਵਾਕ ਰੁਲ ਗਏ, ਹੱਥਾਂ ਪੈਰ ਵੱਢੇ ਹੋਏ, ਮੁੰਡਿਆਂ ਦੀਆਂ ਲੱਤਾਂ ਵੱਢੀਆਂ ਗਈਆਂ ਜੀ।
ਕੰਪਨੀਆਂ ਦੇ ਵਿੱਚ ਪੂਰੀਆਂ ਤਨਖਾਹਾਂ ਨਹੀਂ ਮਿਲਦੀਆਂ ਸਾਨੂੰ, ਨਾ ਈਪੀਐਫ ਨਾ ਈਐਸਆਈ।
ਆਹ ਫੋਟੋਆਂ ਦਿਖਾਈ। ਅਸੀਂ ਤੁਹਾਡੀ ਸਾਰੀ ਗੱਲ ਸਮਝਦੇ ਤੁਸੀਂ ਵੀ ਜਿੰਨਾ ਕੁ ਫਸੇ ਹੋ।
ਕਿੰਨੇ ਵਾਰ ਮੁਲਾਜ਼ਮ ਚੱਲੇ ਜੀ? ਤੁਸੀਂ ਜਿਹੜਾ ਆਸ਼ਵਾਸਨ ਦਵਾਇਆ ਤੁਹਾਡੇ ਤੋਂ ਕਦੇ ਬਾਹਰ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ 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 ਹਾਏ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਇਹਨੇ ਬਣਾਏ ਤਾਂ ਸੀ ਉਹਨੇ ਵੋਟਾਂ ਨਹੀਂ ਪਈਆਂ। ਜਦ ਕਹਿੰਦੇ ਸੀਗੇ, ਜਦ ਕਹਿੰਦੇ ਸੀਗੇ, ਵੀਰੇ ਗੱਲ ਸੁਣੋ, ਉਹੀ ਮੁੱਖ ਮੰਤਰੀ ਸਾਹਿਬ ਨੇ ਕਹਿੰਦੀ ਭਗਵੰਤ ਬਾਈ ਇੱਧਰ ਨੂੰ ਆਈ, ਗੱਲ ਸੁਣ ਜਾ। ਅੱਜ ਇੱਕੀ ਮੀਟਿੰਗਾਂ ਦੇ ਕੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਉਹੀ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਬਾਈ ਜੀ ਮੋਢੇ ਤੇ ਹੱਥ ਧਰ ਕੇ ਬੁਲਾ ਲਿਆ ਕਰੋ। ਹਾਂਜੀ, ਕੀ ਹਾਲ ਦੇਖੋ ਮੁੰਡੇ ਦਾ, ਆਹ ਫੋਟੋ ਦੇਖੋ, ਆਹ ਦੇਖੋ ਸਰ, ਦੋਏ ਬਾਹਾਂ ਲੱਤਾਂ ਵੱਢਦੀਆਂ।
ਆ ਦੇਖ ਲਓ ਜੀ।
ਪੀੜਤ ਅਸੀਂ ਕੋਈ ਐ ਨਹੀਂ ਹੈਗੇ, ਅਸੀਂ ਇੰਨੇ ਕੋ ਪੀੜਤ ਅਸੀਂ ਹਰ ਰੋਜ਼ ਮਰਦੇ ਹਾਂ।
ਅਸੀਂ ਇੰਨਾ ਸੋਹਣਾ
ਬੰਦੇ ਦਾ ਇਲਾਜ ਚੱਲ ਰਿਹਾ ਜੀ, ਇਲਾਜ ਕਰਾਉਣ ਵਾਸਤੇ ਵੀ ਸਾਨੂੰ ਧਰਨੇ ਲਾਉਣੇ ਪੈ ਰਹੇ।
ਬਾਦਲਾਂ ਨਾਲੋਂ ਵੀ ਟੱਪ ਗਿਆ। ਮੂੰਹ ਨਾਲ ਹੂਟਰ ਮਾਰਦਾ ਸੀ ਇਹ ਮੁੱਖ ਮੰਤਰੀ, ਮੂੰਹ ਨਾਲ ਮਾਰ ਕੇ ਦਿਖਾਉਂਦਾ ਸੀ ਹੂਟਰ ਵੀ ਆਏ ਆਉਂਦੇ ਨੇ ਜੀ। ਦੋ ਦਿਨ ਪਹਿਲਾਂ ਕੁੱਤੇ ਆ ਜਾਂਦੇ ਨੇ, ਹੁਣ ਕੀ ਆਉਂਦਾ?
ਮੁੰਡੇ ਦੇ ਤਿੰਨ ਦਿਨ ਪਹਿਲਾਂ ਬਾਂਹ ਵੱਢੀ ਗਈ।
ਕਹਿੰਦਾ ਵੀ ਦੋ ਦਿਨ ਪਹਿਲਾਂ।
ਇਹ ਜਿਹੜਾ ਸੀਐਮ ਭਗਵੰਤ ਮਾਨ ਨੇ ਕਹਿੰਦਾ ਜਦੋਂ ਮੈਂ ਆਉਂਦਾ, ਕਹਿੰਦਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੂੰਗਾ, ਮੇਰਾ ਹਰਾ ਪੈਨ ਚੱਲੂਗਾ।
ਪ੍ਰਧਾਨ ਜੀ, ਇੱਕ ਗੱਲ ਸਹੀ ਦੱਸਿਓ, ਮੈਂ ਇੱਕ ਗੱਲ ਪੁੱਛਣੀ ਆ।
ਤਾਂ ਹਰਾ ਪੈਨ ਕਿੱਥੇ ਗਿਆ?
ਉਹੀ ਮੁੱਖ ਮੰਤਰੀ ਜਿਹੜਾ ਮੂੰਹ ਨਾਲ ਹੂਟਰ ਮਾਰਦਾ ਸੀ, ਟਿਉਂ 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 ਕਰਦਾ ਸੀ ਵੀ ਐਂ ਆਉਂਦੀਆਂ ਨੇ ਬਾਦਲਾਂ ਦੀਆਂ ਗੱਡੀਆਂ, ਹੁਣ ਤੇਰੀਆਂ ਨਹੀਂ ਆਉਂਦੀਆਂ।
ਹੁਣ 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 ਕਿਉਂ ਆਣੀ ਹੈ ਜੀ?
ਬਾਦਲ ਨੇ ਤਾਂ ਹੁਣ ਨੂੰ ਬੈਠ ਜਾਣਾ ਸੀ।
ਇਹ ਸਾਨੂੰ ਕਿਸੇ ਦੀ ਲੋੜ ਨਹੀਂ, ਜਿਹੜਾ ਮੌਜੂਦਾ ਮੁੱਖ ਮੰਤਰੀ ਸਾਡੇ ਨਾਲ ਖੜਾ ਬੈਠੇ ਗੱਲ ਕਰੇ।
ਹਾਂ, ਉਹਨਾਂ ਨੂੰ
ਬਾਦਲ ਦਾ ਕੁਝ ਨਾ ਕੁਝ ਕਰ ਚਾਹੀਦਾ।
ਭਾਈ ਜੀ,
ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਨਹੀਂ ਨਹੀਂ ਨਹੀਂ, ਤੁਸੀਂ ਮੀਡੀਆ ਦੇ ਮੀਡੀਆ ਦੇ
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ।
ਇੱਕ ਵਾਰ ਵੀ ਮੈਡਮ ਜੀ ਨੇ ਸਾਡੇ ਨਾਲ ਮੀਟਿੰਗ ਨਹੀਂ ਕਰੀ ਹੈਗੀ, ਇੱਕ ਵਾਰ ਵੀ।
ਮਿਲਣਗੇ ਪਿਤਾ ਜੀ ਕੋਲ ਕਿਆ ਥੋ ਕੇ ਮਸਲਾ ਹੱਲ ਕਰ ਦੇਣਗੇ। ਕੈਬਨਿਟ ਮੰਤਰੀ ਉਹਨਾਂ ਦੇ ਪਿਤਾ ਇੱਕ ਉਹ ਨੇ
ਗਿਣਤੀ ਲੋਕ ਆ, ਅਸੀਂ
ਵੋਟਾਂ ਅਸੀਂ ਪਿਤਾ ਨੂੰ ਪਾਈਆਂ ਨਾ
ਬਸ
ਕਿਰਤ ਮੰਤਰੀ ਆ।
ਕਿ ਇਹਨਾਂ ਨੂੰ ਪਾਈਆਂ ਜੀ, ਸਾਨੂੰ ਇਹ ਦੱਸਣ ਪਹਿਲਾਂ।
ਜਦ ਵੀ ਜਾਓ ਪਿਤਾ ਜੀ ਮਿਲ
ਜਦ ਤੱਕ ਕਹਿੰਦੇ ਵੀਰੇ ਪਰਿਵਾਰਵਾਦ ਖਤਮ ਕਰ ਦਾਂਗੇ ਜੀ, ਇਹ ਹੋ ਗਿਆ ਪਰਿਵਾਰਵਾਦ ਖਤਮ।
ਅਸੀਂ ਕਹਿੰਦੇ ਚਲੋ ਕੋਈ ਨਹੀਂ, ਪ੍ਰੋਬਲਮ ਹੁੰਦੀ
ਜਿਹੜੇ ਵਿਧਾਇਕ ਨੂੰ ਮਿਲਣ ਜਾਓ, ਉਹਦੇ ਡੈਡੀ ਨਾਲ ਗੱਲ ਕਰ ਲਓ, ਉਹਦੀ ਮਾਂ ਨਾਲ ਗੱਲ ਕਰ ਲਓ।
ਵੀ ਜਦੋਂ ਤੱਕ ਮੁੱਖ
ਯਾਰ ਵੋਟਾਂ ਹੀ ਤੁਹਾਨੂੰ ਪਾਈਆਂ, ਤੁਸੀਂ ਆਪਦੇ ਪਿਓ ਨਾਲ ਗੱਲ ਆ ਲੋਕ ਹੀ ਨੇ ਉਹ।
ਜਦੋਂ ਜਦੋਂ ਤੱਕ ਮੁੱਖ ਮੰਤਰੀ ਨਹੀਂ ਬਹਿੰਦਾ ਉਦੋਂ ਤੱਕ ਅਸੀਂ
ਤਨਖਾਹ ਹੈ ਬਾਰਾਂ ਬਾਰਾਂ ਹਜ਼ਾਰ ਮਿਲਦੀ ਆ।
ਅਸੀਂ ਉਹਨਾਂ ਦੇ ਪਿਤਾ ਤੋਂ ਪਿਤਾ ਨੂੰ ਤਾਂ ਨਹੀਂ ਜਿਤਾਇਆ, ਮੰਤਰੀ ਜਦ ਵੀ ਜਾਓ ਇਹਨਾਂ ਦੇ ਪਿਤਾ ਜੀ ਮਿਲਣਗੇ, ਪਿਤਾ ਜੀ ਮਿਲਣਗੇ।
ਮੁਰਦਾਬਾਦ, ਮੁਰਦਾਬਾਦ।
ਪਿਤਾ ਜੀ ਕੋਲ ਕਿਆ ਥੋ ਕੇ ਮਸਲਾ ਹੱਲ ਕਰ ਦੇਣਗੇ।
ਇੱਕ ਵਾਰ ਵੀ ਮੈਡਮ ਜੀ ਨੇ ਸਾਡੇ ਨਾਲ ਮੀਟਿੰਗ ਨਹੀਂ ਕਰੀ ਹੈਗੀ, ਇੱਕ ਵਾਰ ਵੀ।
ਕੈਬਨਿਟ ਮੰਤਰੀ ਉਹਨਾਂ ਦੇ ਪਿਤਾ ਇੱਕ ਉਹ ਨੇ
ਵੋਟਾਂ
ਗਿਣਤੀ ਲੋਕ ਆ, ਅਸੀਂ ਕਿਰਤ
ਬਸ
ਅਸੀਂ ਪਿਤਾ ਨੂੰ ਪਾਈਆਂ ਨਾ ਕਿ ਇਹਨਾਂ ਨੂੰ ਪਾਈਆਂ ਜੀ, ਸਾਨੂੰ ਇਹ ਦੱਸਣ
ਮੰਤਰੀ ਆ।
ਜਦ ਵੀ ਜਾਓ ਪਿਤਾ ਜੀ ਮਿਲਣਗੇ ਜੀ, ਪਿਤਾ ਜੀ
ਪਹਿਲਾਂ। ਜਦ ਤੱਕ ਕਹਿੰਦੇ
ਕਿਰਤ ਮੰਤਰੀ ਕਿਰਤ
ਮਿਲਣਗੇ।
ਨਹੀਂ, ਜਦ ਤੱਕ ਕਹਿੰਦੇ ਵੀਰੇ ਪਰਿਵਾਰਵਾਦ ਖਤਮ ਕਰ ਦਾਂਗੇ ਜੀ, ਇਹ ਹੋ ਗਿਆ ਪਰਿਵਾਰਵਾਦ ਖਤਮ।
ਅਸੀਂ ਕਹਿੰਦੇ ਚਲੋ ਕੋਈ ਨਹੀਂ, ਪ੍ਰੋਬਲਮ ਹੁੰਦੀ ਆ,
ਸਾਡਾ ਰੋਸ ਇਹ ਆ ਵੀ ਜਦੋਂ ਤੱਕ ਮੁੱਖ ਮੰਤਰੀ
ਜਿਹੜੇ ਵਿਧਾਇਕ ਨੂੰ ਮਿਲਣ ਜਾਓ, ਉਹਦੇ ਡੈਡੀ ਨਾਲ ਗੱਲ ਕਰ ਲਓ, ਉਹਦੀ ਮਾਂ ਨਾਲ ਗੱਲ ਕਰ ਲਓ। ਯਾਰ ਵੋਟਾਂ ਹੀ ਤੁਹਾਨੂੰ ਪਾਈਆਂ, ਤੁਸੀਂ ਆਪਦੇ ਪਿਓ ਨਾਲ ਗੱਲ
ਜਦੋਂ ਜਦੋਂ ਤੱਕ ਮੁੱਖ ਮੰਤਰੀ ਨਹੀਂ ਬਹਿੰਦਾ ਉਦੋਂ ਤੱਕ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਸਭ ਬੱਚੇ ਪਿੰਡਾਂ 'ਚ ਨਾ ਪੜ੍ਹਨੀ ਆਉਣ ਦੇ ਫਿਰ, ਠੀਕ ਹੈ ਗੱਲ? ਪਿੰਡਾਂ 'ਚ ਵਿਰੋਧ ਕਰਾਂਗੇ ਅਸੀਂ ਪਿੰਡਾਂ 'ਚ। ਅਸੀਂ ਕਿਸਾਨ ਸਾਰਿਆਂ ਨੂੰ, ਕਿਸਾਨਾਂ ਦੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰੀ ਹੋਈ ਆ, ਕਿਹੜੀ ਯੂਨੀਅਨ ਹੈ?
ਵੀਰੇ। ਮੁਲਾਜ਼ਮ ਆ ਜਾਂ ਕਿਸਾਨ ਆ?
ਪਿੰਡਾਂ 'ਚ ਨਹੀਂ ਆਉਣ,
ਸਾਡੀ ਤਾਂ ਤੁਰਤ ਸਾਰੀ
ਅਸੀਂ ਜੀ ਪੰਜਾਬ ਦੇ ਅੰਦਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਐਲਾਨ ਕੀਤਾ
ਆ ਭੈੜੀ ਸੀਐਮ
ਪਿੰਡ 'ਚ ਕਿਸੇ
ਹੋਇਆ ਵੀ
ਜੀ ਕਹਿੰਦੀ ਆ, ਸਾਨੂੰ
ਨੂੰ ਵੀ ਨਹੀਂ ਆਉਣ ਦਿੰਦੇ
ਜਿੱਥੇ
ਨਹੀਂ ਪਤਾ ਜੀ,
ਹੈਗੇ।
ਵੀ ਪੰਜਾਬ ਦਾ ਮੁੱਖ ਮੰਤਰੀ ਤੇ ਇਹਨਾਂ ਦੇ ਵਿਧਾਇਕ ਕੈਬਨਿਟ ਮੰਤਰੀ ਆਉਣਗੇ ਉਹਨਾਂ ਦਾ ਕਾਲੇ ਝੰਡਿਆਂ ਨਾਲ ਰੋਸ ਵਿਖਾਵੇ ਜਿਹੜੇ ਉਹ ਕਰਨੇ ਆ, ਉਹ ਕਰਕੇ ਤੇ ਲੋਕ ਇਹਨਾਂ ਨੂੰ ਸਵਾਲਾਂ ਦੇ ਜਵਾਬ ਪੁੱਛਣੇ ਆ।
ਕਹਿੰਦੇ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਅਗਲੀ ਮੀਟਿੰਗ ਦੇ ਵਿੱਚ ਸਾਡੇ ਤੋਂ ਵਿੱਚ ਕਿਹੜਾ ਬੰਦਾ ਮੀਟਿੰਗ ਕਰੂਗਾ, ਕਿਹੜਾ ਨਹੀਂ ਕਰੂਗਾ। ਸਾਨੂੰ ਨਹੀਂ ਪਤਾ, ਅਸੀਂ ਜਦ ਕਰੰਟ ਲਾ ਕੇ ਵੀ ਮਰ ਜਾਣਾ ਜੀ, ਸਾਨੂੰ ਇਹ ਨਹੀਂ ਪਤਾ
ਇਹਨਾਂ ਨੂੰ ਸਵਾਲਾਂ ਦੇ ਜਵਾਬ ਪੁੱਛਣੇ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ ਤੁਸੀਂ ਪੱਕੇ ਕਿਉਂ ਨਹੀਂ ਕੀਤੇ।
ਹਾਂ
ਪੰਜਾਬ ਦੇ ਮੁੱਖ ਮੰਤਰੀ ਇੱਕੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਤੁਹਾਡੇ ਸਾਹਮਣੇ ਅਸੀਂ ਪਰਿਵਾਰਾਂ ਸਮੇਤ ਧਰਨੇ ਲਾਉਂਦੇ ਰਹੇ ਆ, ਸਾਨੂੰ ਲਿਖਤੀ ਆਹੀ ਪ੍ਰਸ਼ਾਸਨ ਮੀਟਿੰਗਾਂ ਦਿੰਦਾ ਰਿਹਾ, ਪਰ ਜਦੋਂ ਅਸੀਂ ਮੀਟਿੰਗ ਲਈ ਜਾਂਦੇ ਉੱਥੇ ਤਾਂ ਮੀਟਿੰਗ ਨਹੀਂ ਕੀਤੀ ਜਾਂਦੀ, ਜਿਸ ਦੇ ਕਾਰਨ ਅੱਜ ਠੇਕਾ ਸਮੂਹ ਠੇਕਾ ਮੁਲਾਜ਼ਮਾਂ ਦੇ ਵਿੱਚ ਇਹ ਭਾਰੀ ਰੋਸ ਆ ਵੀ ਜਦੋਂ ਤੱਕ ਮੁੱਖ ਮੰਤਰੀ ਸਾਹਿਬ ਬਹਿੰਦੇ ਨਹੀਂ ਹੈਗੇ, ਆਊਟਸੋਰਸਿੰਗ ਵਾਲਿਆਂ ਨੂੰ ਰੈਗੂਲਰ ਨਹੀਂ ਕਰਦੇ ਹੈਗੇ, ਉਦੋਂ ਤੱਕ ਇਹ ਸੰਘਰਸ਼ ਜਾਰੀ ਰੱਖਿਆ ਜਾਊਗਾ।
ਵੀਰੇ, ਸਾਈਡ ਤੇ ਤੁਸੀਂ ਇਹ ਸੁਣ ਲਓ, ਅਸੀਂ ਵੀ ਤਾਂ ਪਬਲਿਕ ਅਸੀਂ ਵੀ ਤਾਂ ਪਬਲਿਕ ਜੀ, ਅਸੀਂ ਕਦੇ ਵੋਟ ਨਹੀਂ ਪਾਈ। ਤੁਸੀਂ ਅੰਦਰ ਲਿਆਂ ਨੂੰ ਕਹਦੇ ਜੋ ਸਾਈਡ ਹੋ ਜਾਓ।
ਔਰ ਇੱਕੀ ਵਾਰੀ ਸਾਨੂੰ ਮੀਟਿੰਗਾਂ ਦੇ ਕੇ ਸੀਐਮ ਭਗਵੰਤ ਮਾਨ ਦੇਖੋ ਖਰਚਾ ਕਰਕੇ ਸਾਡੀਆਂ ਕਿੱਡੀਆਂ ਕੁ ਬੜੀਆਂ ਤਨਖਾਹਾਂ ਏ, ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਇਆ ਤਨਖਾਹ ਹੈ ਸਾਡੀ।
ਵੀਰੇ, ਤੁਸੀਂ ਤਾਂ ਤੁਸੀਂ ਕਹਿੰਦੇ ਹੋ ਵੀ ਯੂਥ ਦੇ ਪ੍ਰਧਾਨ ਦਾ ਵੀ ਲਾ ਵੀ ਮੈਂ, ਪਰ ਸਾਨੂੰ ਲਿਖਤੀ ਦੇ ਕੇ ਮੁੱਕਰ ਗਈ, ਤੁਹਾਡਾ ਵਿਸ਼ਵਾਸ ਕਿਵੇਂ ਕਰੀਏ?
ਤੁਹਾਡਾ ਕਿਵੇਂ ਵਿਸ਼ਵਾਸ ਕਰੀਏ?
ਦਫ਼ਤਰ ਦੇ ਲੈਟਰ ਪੈਡ ਤੇ ਮੀਟਿੰਗ ਆਈ ਹੋਈ ਆ।
ਤੁਹਾਡੇ ਕੋਲ ਤਾਂ ਉਹਦਾ ਛੋਟਾ ਜਿਹੜਾ ਮੁੱਖ ਮੰਤਰੀ ਹੋ ਕੇ ਮੁੱਕਰ ਤੁਹਾਡੇ ਕੋਲ ਤਾਂ ਉਹਦਾ ਹੀ ਛੋਟਾ ਯੂਥ ਆ।
ਪ੍ਰਸ਼ਾਸਨ ਡਿਪਟੀ ਡਾਇਰੈਕਟਰ ਨੇ ਸਾਨੂੰ ਇੱਕੀ ਮੀਟਿੰਗਾਂ ਦੇ ਦਿੱਤੀਆਂ ਸਾਨੂੰ।
ਹੁਣ ਪ੍ਰਸ਼ਾਸਨ ਵੀ ਕੀ ਕਰੇ? ਪ੍ਰਸ਼ਾਸਨ ਲਿਖ ਕੇ ਦਿੰਦਾ ਸਾਨੂੰ, ਜ਼ਿਲ੍ਹਾ ਮੈਜਿਸਟ੍ਰੇਟ ਲਿਖ ਕੇ ਦਿੰਦਾ।
ਜਿਹੜਾ ਕਹਿੰਦੀ ਐਮਐਸਪੀ ਦੇ ਦੂੰ, ਚੁਟਕੀ ਮਾਰ ਕੇ ਦੇ ਦੂੰ, ਦੇਤੀ। ਉਹੀ ਆ ਜਿਹੜੀ ਇਹ ਟੇਬਲ ਤੇ ਮਾਰਦੀ ਥਾਪੀ ਵੀ ਐਮਐਸਪੀ ਦਊਂਗੀ, ਲੈ ਦੇ ਦੇਵੇ।
ਇਹਦਾ ਕੰਮ ਹੋ ਗਿਆ।
ਅੱਜ ਇਹ ਕਹਿੰਦੇ ਨੇ ਐਮਐਸਪੀ ਦਊਂ, ਭਗਵੰਤ ਮਾਨ ਕਹਿੰਦਾ ਮੈਂ ਦੇ ਨਹੀਂ ਸਕਦਾ।
ਇਹ ਭਾਜੀ, ਇਹਦਾ ਕੰਮ ਹੋ ਗਿਆ, ਕਹਿੰਦਾ ਵੇਟਾਂ ਵੋਟਾਂ ਮੇਰੇ ਬਾਪੂ ਕਹਿੰਦਾ ਮੁੜ ਕੇ ਵੀ ਸਾਡੀ ਸਾਰ ਨਹੀਂ ਲੈਂਦੇ ਹੈਗੇ।
ਇਹਨਾਂ ਦੇ ਬਿਆਨ ਨਹੀਂ ਰਲਦੇ ਵੀਰੇ। ਆਹ ਸੁਲਝਾ ਲਵੇ, ਆਹ ਤਾਂ ਪੰਜਾਬ ਦੇ ਅੰਡਰ ਆ।
ਯਾਰ ਆਹ ਤਾਂ ਨਹੀਂ ਆ, ਸਾਡਾ ਤਾਂ ਨਹੀਂ ਹੈ, ਪੰਜਾਬ ਦਾ ਮਸਲਾ
ਇਹਨਾਂ ਦੀ ਕਹਿੰਦਾ ਬਾਨਵੇਂ ਵਿਧਾਇਕਾਂ ਦੀ ਸਲਾਹ ਨਹੀਂ ਹੈਗੀ ਆਪਸ ਵਿੱਚ, ਜਿਹੜੇ
ਸਾਡਾ ਤਿੰਨ ਸੌ ਬੰਦਾ ਮਰ ਗਿਆ,
ਸਾਡਾ ਜਿਹੜਾ ਬੰਦੇ ਮਰ ਗਏ,
ਬਾਨਵੇਂ ਵਿਧਾਇਕ ਨਹੀਂ ਹੈਗੇ, ਇਹਨਾਂ ਦੀ ਕੋਈ ਸਲਾਹ ਨਹੀਂ ਹੈਗੀ ਆਪਸ ਵਿੱਚ।
ਤਿੰਨ ਸੌ ਬੰਦਾ ਸਾਡਾ ਲਾਈਨਾਂ ਤੇ ਮਰ ਗਿਆ, ਅਸੀਂ ਕਿੱਧਰ ਨੂੰ ਜਾਈਏ?
ਖੇਤ ਦੀ ਲੁੱਟ ਹੋ ਰਹੀ ਹੈ ਸਾਡੀ।
ਕੁਲਦੀਪ ਧਾਲੀਵਾਲ ਕੁਛ ਕਹਿ ਰਿਹਾ ਹੈ, ਸੀਐਮ ਭਗਵੰਤ ਮਾਨ ਕੁਛ ਕਹਿ ਰਿਹਾ ਹੈ।
ਸਾਡੇ ਜਵਾਕ ਰੁਲ ਗਏ, ਹੱਥਾਂ ਪੈਰ ਵੱਢੇ ਹੋਏ, ਬ- ਮੁੰਡਿਆਂ ਦੀਆਂ ਲੱਤਾਂ ਵੱਢੀਆਂ ਗਈਆਂ ਜੀ।
ਠੇਕੇਦਾਰ ਰੱਖੇ ਹੋਏ ਕੰਪਨੀਆਂ ਦੇ ਵਿੱਚ, ਪੂਰੀਆਂ ਤਨਖਾਹਾਂ ਨਹੀਂ ਮਿਲਦੀਆਂ ਸਾਨੂੰ, ਨਾ ਈਪੀਐਫ ਨਾ ਈਐਸਆਈ।
ਦਿਖਾਈ ਫੋਟੋ, ਦਿਖਾਈ ਆ ਫੋਟੋ ਦਿਖਾਈ। ਅਸੀਂ ਤੁਹਾਡੀ ਸਾਰੀ ਗੱਲ ਸਮਝਦੇ ਹਾਂ, ਤੁਸੀਂ ਵੀ ਜਿੰਨਾ ਕੁ ਫਸੇ ਹੋ।
ਕਿੰਨੇ ਵਾਰ ਬੁਲਾਤਾ ਜੀ? ਤੁਸੀਂ ਐ ਦੱਸੋ, ਆਪਾਂ ਤੁਹਾਡੇ ਤੋਂ ਬਾਹਰ ਚੱਲੇ ਜੀ। ਤੁਸੀਂ ਜਿਹੜਾ ਆਸ਼ਵਾਸਨ ਦਵਾਇਆ, ਤੁਹਾਡੇ ਤੋਂ ਕਦੇ ਬਾਹਰ ਚੱਲੇ ਆ?
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ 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 ਹਾਏ।
ਇਹ ਮੰਨਦੇ ਨਹੀਂ ਨਾ, ਇਹ ਮੁੱਕਰਦੇ ਨੇ।
ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਮੰਨਦੇ ਨਹੀਂ ਗੱਲ।
ਪੰਜਾਬ ਸਰਕਾਰ ਮੁਰਦਾਬਾਦ।
ਇਹਨੇ ਬਣਾਏ ਤਾਂ ਸੀ ਉਹਨੇ ਵੋਟਾਂ ਤਾਂ ਸੀ ਉਹ ਪਈਆਂ।
ਨਾਲ ਖੜੇ ਆ,
ਜਦ ਕਹਿੰਦੇ ਸੀਗੇ, ਜਦ ਕਹਿੰਦੇ ਸੀਗੇ ਵੀਰੇ ਗੱਲ ਸੁਣੋ, ਉਹੀ ਮੁੱਖ ਮੰਤਰੀ ਸਾਹਿਬ ਨੇ ਕਹਿੰਦੀ ਭਗਵੰਤ ਬਾਈ ਇੱਧਰ ਨੂੰ ਆਈ, ਗੱਲ ਸੁਣ ਜਾ।
ਕਿੰਨੇ ਵਾਰ ਕਿੰਨੇ ਵਾਰ ਮੀਟਿੰਗ ਲਈ ਮੈਡਮ ਨੇ ਕਿੰਨੇ ਵਾਰ ਲਈ ਹੈ?
ਅੱਜ ਇੱਕੀ ਮੀਟਿੰਗਾਂ ਦੇ ਕੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਉਹੀ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਸੀ ਬਾਈ ਜੀ ਮੋਢੇ ਤੇ ਹੱਥ ਧਰ ਕੇ ਬੁਲਾ ਲਿਆ ਕਰੋ। ਹਾਂਜੀ, ਕੀ ਹਾਲ ਦੇਖੋ ਮੁੰਡੇ ਦਾ, ਆਹ
ਪੰਜਾਬ ਦਾ ਲਾਟੂ ਬੰਦ ਹੋ ਜਾਂਦਾ ਹੈ।
ਸਾਡਾ ਸ਼ੌਂਕ ਨਹੀਂ ਹੈਗਾ,
ਫੋਟੋ ਦੇਖੋ, ਆਹ ਦੇਖੋ ਸਰ,
ਡੀਐਸਪੀ ਸਾਹਿਬ ਆ ਹੁਣ ਹੋਇਆ।
ਆਹ ਦੇਖ ਲਓ ਜੀ।
ਦੋਏ ਬਾਹਾਂ ਲੱਤਾਂ ਵੱਢਦੀਆਂ।
ਹੁਣ ਵੀ ਅਸੀਂ ਪੀੜਤ ਹਾਂ, ਅਸੀਂ ਕੋਈ ਐ ਨਹੀਂ ਹੈਗੇ, ਅਸੀਂ ਇੰਨੇ ਕੁ ਪੀੜਤ, ਅਸੀਂ ਹਰ ਰੋਜ਼ ਮਰਦੇ ਹਾਂ।
ਅਸੀਂ ਇੰਨਾ ਸੋਹਣਾ ਇਹਨਾਂ ਦਾ ਸਾਥ ਦਿੱਤਾ, ਮੁਲਾਜ਼ਮ ਦੀ ਸਾਨੂੰ ਪੱਕਾ ਕਰ ਇਹਦਾ ਬਾਦਲਾਂ ਨਾਲੋਂ ਵੀ
ਇਹਦਾ ਬੰਦੇ ਦਾ ਇਲਾਜ ਚੱਲ ਰਿਹਾ ਜੀ, ਇੰਟਸ ਇਲਾਜ ਕਰਾਉਣ ਵਾਸਤੇ ਵੀ ਸਾਨੂੰ ਧਰਨੇ ਲਾਉਣੇ ਪੈ ਰਹੇ ਆ।
ਆਪਣੇ ਘਰ ਦਾ ਲਾਟੂ ਬੰਦ ਹੋ ਜਾਂਦਾ ਸਾਡੇ ਜੀ।
ਟੱਪ ਗਿਆ। ਮੂੰਹ ਨਾਲ ਹੂਟਰ ਮਾਰਦਾ ਸੀ ਇਹ ਮੁੱਖ ਮੰਤਰੀ, ਮੂੰਹ ਨਾਲ ਮਾਰ ਕੇ ਦਿਖਾਉਂਦਾ ਸੀ ਹੂਟਰ ਵੀ ਆਏ ਆਉਂਦੇ ਨੇ ਜੀ। ਦੋ ਦਿਨ ਪਹਿਲਾਂ ਕੁੱਤੇ ਆ ਜਾਂਦੇ ਨੇ, ਹੁਣ ਕੀ ਆਉਂਦਾ?
ਮੁੰਡੇ ਦੇ ਤਿੰਨ ਦਿਨ ਪਹਿਲਾਂ ਬਾਂਹ ਵੱਢੀ ਗਈ ਵਿਆਹ ਤੋਂ ਪਹਿਲਾਂ,
ਨਹੀਂ, ਪਹਿਲਾਂ ਪੰਜਾਬ ਦਾ
ਕਹਿੰਦਾ ਸੀ ਦੋ ਦਿਨ ਪਹਿਲਾਂ।
ਇਹਨੇ ਇੱਕ ਮਿੰਟ,
ਮੁੱਖ
ਉਸ ਲਈ ਕੀ ਕਰੂਗਾ?
ਇਹ ਜਿਹੜਾ ਸੀਐਮ ਭਗਵੰਤ ਮਾਨ ਨੇ ਕਹਿੰਦਾ ਜਦੋਂ ਮੈਂ ਆਉਂਗਾ,
ਮੰਤਰੀ ਇੱਕੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਮੁੱਕਰਨ ਵਾਲਾ।
ਪ੍ਰਧਾਨ ਜੀ, ਇੱਕ ਗੱਲ ਸਹੀ ਦੱਸਿਓ, ਮੈਂ ਇੱਕ ਗੱਲ ਪੁੱਛਣੀ ਆ।
ਕਹਿੰਦਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੂੰਗਾ, ਮੇਰਾ ਹਰਾ ਪੈਨ ਚੱਲੂਗਾ। ਇਹਦਾ ਹਰਾ ਪੈਨ ਕਿੱਥੇ ਗਿਆ?
ਉਹੀ ਮੁੱਖ ਮੰਤਰੀ ਜਿਹੜਾ ਮੂੰਹ ਨਾਲ ਹੂਟਰ ਮਾਰਦਾ ਸੀ, ਟਿਉਂ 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 ਕਰਦਾ ਸੀ ਵੀ ਆਏ ਆਉਂਦੀਆਂ ਨੇ ਬਾਦਲਾਂ ਦੀਆਂ ਗੱਡੀਆਂ, ਹੁਣ ਤੇਰੀਆਂ ਨਹੀਂ ਆਉਂਦੀਆਂ।
ਹੁਣ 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 ਕਿਉਂ ਆਣੀ ਹੈ ਜੀ?
ਬਾਦਲ ਨੇ ਤਾਂ ਹੁਣ ਨੂੰ ਬੈਠ ਜਾਣਾ ਸੀ।
ਇਹ ਸਾਨੂੰ ਕਿਸੇ ਦੀ ਲੋੜ ਨਹੀਂ, ਜਿਹੜਾ ਮੌਜੂਦਾ ਮੁੱਖ ਮੰਤਰੀ ਸਾਡੇ ਨਾਲ ਖੜਾ ਬੈਠੇ ਗੱਲ ਕਰੇ।
ਹਾਂ, ਉਹਨਾਂ ਦਾ।
ਬਾਦਲ ਦਾ ਕੁਝ ਨਾ ਕੁਝ ਕਰ ਚਾਹੀਦਾ।
ਭਾਈ ਜੀ,
ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਨਹੀਂ ਨਹੀਂ ਨਹੀਂ, ਇਹ ਵੀ ਮੀਡੀਆ ਦੇ ਮੀਡੀਆ ਦੇ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ।